ਜਮਾ ਨਵੀਂ ਕੋਠੀ ਦੀ ਆਪਾਂ ਵੀਡੀਓ ਅੱਜ ਲੈ ਕੇ ਪਹੁੰਚੇ ਹਾਂ ਜੀ। ਰੇਟ ਤੁਹਾਨੂੰ ਪਸੰਦ ਆ ਗਿਆ ਹੋਊਗਾ ਜੀ ਤੇ ਆਪਾਂ ਕੋਠੀ ਵੀ ਤੁਹਾਨੂੰ ਦਿਖਾਵਾਂਗੇ, ਗੱਲਬਾਤ ਆਪਾਂ ਸਾਰੀ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ। ਜੇ ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣਾ WhatsApp number ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਜੀ, 738000 ਪੂਰਾ 26173। ਵੀਡੀਓ ਜਾਣਕਾਰੀ, ਫੋਟੋਆਂ ਭੇਜੋ ਤੇ ਬਿਲਕੁਲ ਫਰੀ ਦੇ ਵਿੱਚ ਐਡ ਤੁਹਾਡੀ ਲਗਾ ਦਿੱਤੀ ਜਾਵੇਗੀ। ਕੋਠੀ ਦੀ ਕਿੰਨੀ ਜਗ੍ਹਾ ਹੈ ਤੇ ਕਿੰਨਾ ਰਸਤਾ ਲੱਗਦਾ, ਕਿੰਨਾ ਗੇਟ ਹੈ ਜੀ, ਕਿੰਨਾ ਰੇਟ ਹੈ, ਸਾਰੀ ਆਪਾਂ ਗੱਲਬਾਤ ਕਰਦੇ ਹਾਂ। ਪਹਿਲਾਂ ਤੁਸੀਂ ਇੱਕ ਵਾਰੀ ਵੀਡੀਓ ਚੈੱਕ ਕਰੋ ਜੀ। ਗੇਟ ਆਪਾਂ ਨੂੰ ਪੂਰਾ ਡਬਲ ਦੇਖਣ ਨੂੰ ਮਿਲੂਗਾ, ਚਾਹੇ ਕੋਈ ਵੀ ਗੱਡੀ ਆਪਣੇ ਕੋਲ ਹੈਗੀ ਹੈ ਜੀ, ਆਪਾਂ ਆਰਾਮ ਨਾਲ ਸਿੱਧੀ ਅੰਦਰ ਲੈ ਕੇ ਜਾ ਸਕਦੇ ਹਾਂ। ਸਾਰਾ ਵਿਹੜਾ ਆਪਾਂ ਨੂੰ ਪੱਕਾ ਮਿਲ ਜੂਗਾ। ਨਵੀਂ ਕੋਠੀ ਹੈ ਜੀ ਤੇ ਬਹੁਤ ਸੋਹਣੀ ਮਾਲਕ ਨੇ ਤਿਆਰ ਕਰਵਾਈ ਹੋਈ ਹੈ। ਜਿੰਨਾ ਕੰਮ ਮਾਲਕ ਨੇ ਕਰਵਾ ਰੱਖਿਆ, ਵਧੀਆ ਕਰਵਾਇਆ ਹੋਇਆ। ਤੇ ਮੇਨ ਗੇਟ ਤੋਂ ਜਦੋਂ ਆਪਾਂ ਅੰਦਰ ਨੂੰ ਐਂਟਰ ਕਰਦੇ ਹਾਂ ਜੀ, ਬਿਲਕੁਲ ਸਾਹਮਣੇ ਇੱਕ ਪਾਸੇ ਬਾਥਰੂਮ ਏਰੀਆ ਬਣਿਆ ਹੋਇਆ। ਲਾਈਟਿੰਗ ਦਾ ਸਾਰਾ ਕੰਮ ਮਾਲਕ ਨੇ ਕਰਵਾ ਰੱਖਿਆ। ਬਾਕੀ ਇੱਕ ਪਾਸੇ ਕੋਠੀ ਰਹਿ ਜਾਂਦੀ ਹੈ ਜੀ। ਫਰੰਟ ਕੋਠੀ ਦਾ ਤੁਸੀਂ ਆਪ ਹੀ ਚੈੱਕ ਕਰੋ, ਕੰਮ ਸਾਰਾ ਮਾਲਕ ਨੇ ਜੋੜੀਆਂ ਦਾ, ਸ਼ੀਸ਼ਿਆਂ ਦਾ ਤੇ ਹਰ ਇੱਕ ਕੰਮ ਵਧੀਆ ਕਰਵਾ ਰੱਖਿਆ। ਉੱਪਰੋਂ ਥੋੜਾ ਜਿਹਾ ਗ੍ਰਿਲ ਦਾ ਕੰਮ ਪਿਆਗਾ, ਬਾਕੀ ਕੰਮ ਤੁਸੀਂ ਆਪ ਦੇਖ ਲਓ ਜੀ। ਪਾਣੀ ਦੀ ਪੂਰੀ ਵਧੀਆ ਸਪਲਾਈ ਮਿਲ ਜੂਗੀ। ਵਿਹੜਾ ਪੂਰਾ ਖੁੱਲਾ ਡੁੱਲਾ ਦੇਖਣ ਨੂੰ ਆਪਾਂ ਨੂੰ ਮਿਲ ਜੂਗਾ। ਥੱਲੇ ਸਾਰੇ ਕਿਤੇ ਆਪਾਂ ਨੂੰ ਲੋਕ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ ਜੀ। ਤੇ ਕੰਮ ਤੁਸੀਂ ਆਪ ਹੀ ਦੇਖ ਲਓ ਜੀ, ਵਧੀਆ ਕਰਵਾਇਆ ਹੋਇਆ ਜਿੰਨਾ ਕੁ ਕਰਵਾਇਆ ਹੋਇਆ। ਨਵੀਂ ਕੋਠੀ ਹੈ, ਕੋਈ ਜ਼ਿਆਦਾ ਟਾਈਮ ਨਹੀਂ ਹੋਇਆ ਬਣੀ ਨੂੰ। ਤੇ ਮਾਲਕ ਨੇ ਆਪਦੇ ਵਾਸਤੇ ਬਣਵਾਈ ਸੀਗੀ, ਆਪਦੇ ਪਰਿਵਾਰ ਵਾਸਤੇ ਬਣਵਾਈ ਸੀਗੀ ਤੇ ਮਾਲਕ ਤੇ ਪਰਿਵਾਰ ਕੋਠੀ ਦੇ ਵਿੱਚ ਰਹਿੰਦਾ ਵੀ ਹੈ ਜੀ। ਰਿਹਾਇਸ਼ੀ ਕੋਠੀ ਇਹ ਤੇ ਮਾਲਕ ਨੂੰ ਪੈਸਿਆਂ ਦੀ ਲੋੜ ਪੈ ਗਈ, ਤਾਂ ਕਰਕੇ ਮਾਲਕ ਨੇ ਆਪਦੀ ਇਹ ਕੋਠੀ ਹੈ ਜਿਹੜੀ ਸੇਲ ਕਰਨੀ ਹੈ ਜੀ। ਜੇ ਆਪਾਂ ਥਾਂ ਦੀ ਗੱਲ ਕਰੀਏ, ਮਾਲਕ ਨੇ ਦੱਸਿਆ ਵੀ ਜਗ੍ਹਾ ਜਿਹੜੀ ਹੈਗੀ ਹੈ ਜੀ 5.25 ਬਿਸਵੇ ਦੇ ਵਿੱਚ ਕੋਠੀ ਬਣੀ ਹੋਈ ਹੈ। 5.25 ਬਿਸਵੇ ਟੋਟਲ ਆਪਾਂ ਨੂੰ ਜਗ੍ਹਾ ਦੇਖਣ ਨੂੰ ਮਿਲ ਜੂਗੀ। ਤੇ ਕੋਠੀ ਦੇ ਵਿੱਚ ਆਪਾਂ ਨੂੰ ਟੋਟਲ 2 ਬੈੱਡਰੂਮ ਦੇਖਣ ਨੂੰ ਮਿਲ ਜਾਣਗੇ। ਦੋ ਤਾਂ ਬੈੱਡਰੂਮ ਨੇ ਜੀ ਤੇ ਇੱਕ ਬੈੱਡਰੂਮ ਨਾਲ ਅਟੈਚ ਬਾਥਰੂਮ ਵੀ ਹੈ। ਬਾਕੀ ਆਪਾਂ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ ਜੀ ਸਾਰਾ ਕੁਝ। ਜੇ ਆਪਾਂ ਥੱਲੇ ਫਰਸ਼ ਦੀ ਗੱਲ ਕਰੀਏ ਤਾਂ ਆਪਾਂ ਨੂੰ ਸੀਮੈਂਟਡ ਫਰਸ਼ ਦੇਖਣ ਨੂੰ ਮਿਲੂਗਾ। ਤੇ ਮਾਲਕ ਨੇ ਜਿੰਨੀ ਵੀ ਆਪਣੇ ਕੋਲੇ ਵੀਡੀਓ ਬਣਾ ਕੇ ਭੇਜੀ ਹੈ ਜੀ, ਪੂਰੀ ਵਧੀਆ ਇਹਨਾਂ ਨੇ ਵੀਡੀਓ ਬਣਾਈ ਹੈ। ਬਾਕੀ ਤੁਸੀਂ ਦੇਖ ਰਹੇ ਹੋ ਜੀ, ਇਹ ਸਟੋਰ ਰੂਮ ਆ ਗਿਆ ਤੇ ਸਟੋਰ ਰੂਮ ਵਧੀਆ ਖੁੱਲਾ ਡੁੱਲਾ ਆਪਾਂ ਨੂੰ ਦੇਖਣ ਨੂੰ ਮਿਲੂਗਾ। ਕਿੰਨਾ ਮਰਜ਼ੀ ਸਮਾਨ ਆਪਾਂ ਜਿੰਨਾ ਵੀ ਸਟੋਰ ਵਾਲਾ ਹੁੰਦਾ ਰੱਖ ਸਕਦੇ ਹਾਂ ਜੀ। ਵਧੀਆ ਬੈੱਡਰੂਮਸ ਬਣੇ ਹੋਏ ਨੇ, ਖੁੱਲੇ ਡੁੱਲੇ ਆਪਾਂ ਨੂੰ ਕਮਰੇ ਦੇਖਣ ਨੂੰ ਮਿਲ ਜਾਣਗੇ। ਸਾਰਾ ਲਾਈਟਿੰਗ ਦਾ ਕੰਮ ਮਾਲਕ ਨੇ ਵਧੀਆ ਕਰਵਾ ਰੱਖਿਆਗਾ। ਬਾਕੀ ਵੀਡੀਓ 'ਚ ਇਹਨਾਂ ਨੇ ਸਾਰਾ ਕੁਝ ਦਿਖਾਇਆ, ਜਿੰਨੀਆਂ ਜੋੜੀਆਂ, ਜਿੰਨੇ ਪੱਲੇ ਲੱਗੇ ਹੋਏ ਨੇ, ਜਿੰਨਾ ਵੀ ਕੰਮ ਹੋਇਆਗਾ ਮਾਲਕ ਨੇ ਵਧੀਆ ਕਰਵਾਇਆ ਹੋਇਆ। ਵਧੀਆ ਪਾਣੀ ਦੀ ਸਪਲਾਈ ਹੈ ਜੀ ਤੇ ਉੱਤੇ ਜਾਣ ਵਾਸਤੇ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ।
ਤੇ ਕਿਚਨ ਆਪਾਂ ਨੂੰ ਬਹੁਤ ਖੁੱਲ੍ਹਾ ਡੁੱਲਾ ਦੇਖਣ ਨੂੰ ਮਿਲੂਗਾ। ਕਿਚਨ ਦੇ ਨਾਲ ਹੀ ਆਪਾਂ ਨੂੰ ਇੱਕ ਡਰਾਇੰਗ ਏਰੀਆ ਦੇਖਣ ਨੂੰ ਮਿਲੂਗਾ। ਬਾਕੀ ਪਲਾਸਟਰ ਦਾ ਸਾਰਾ ਕੰਮ ਵਧੀਆ ਹੋਇਆ ਸੀ, ਬਾਕੀ ਲੱਕੜ ਦਾ ਤੇ ਰੰਗ ਦਾ ਕੰਮ ਰਹਿੰਦਾ। ਬਾਕੀ ਥੋੜ੍ਹਾ ਬਹੁਤਾ ਹੋਰ ਵੀ ਮਾੜਾ ਮੋਟਾ ਜਿਹਾ ਜੀ ਟੁੱਚ ਭੱਜ ਜੀ ਹੈ, ਕੋਈ ਜ਼ਿਆਦਾ ਨਹੀਂ ਹੈਗਾ। ਬਾਕੀ ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਤਾਂ ਜਾਣ ਤੋਂ ਪਹਿਲਾਂ ਮਾਲਕ ਨਾਲ ਇੱਕ ਵਾਰੀ ਫੋਨ ਤੇ ਗੱਲ ਲਾਜ਼ਮੀ ਕਰ ਲਿਓ। ਜਦੋਂ ਫੋਨ ਤੇ ਗੱਲਬਾਤ ਪੂਰੀ ਤਰ੍ਹਾਂ ਤੁਹਾਡੀ ਹੋ ਗਈ, ਉਹ ਤੋਂ ਬਾਅਦ ਤੁਸੀਂ ਮਾਲਕ ਨਾਲ ਪੂਰੀ ਗੱਲਬਾਤ ਕਰਕੇ ਤੇ ਮਾਲਕ ਨੂੰ ਟਾਈਮ ਦੇ ਦਿਓ, ਜਾ ਕੇ ਇਸ ਕੋਠੀ ਨੂੰ ਦੇਖ ਸਕਦੇ ਹੋ। ਜਾਣ ਤੋਂ ਬਾਅਦ ਸਾਰੀ ਕੋਠੀ ਜਦੋਂ ਤੁਹਾਨੂੰ ਫਿੱਟ ਬੈਠ ਗਈ, ਰੇਟ ਮੌਕੇ ਤੇ ਕਰ ਲਿਓ। ਜਿਹੜੀ ਡਿਮਾਂਡ ਆਪਾਂ ਅੱਜ ਲੈ ਕੇ ਪਹੁੰਚੇ ਹਾਂ, ਸਿਰਫ ਇੱਕ ਡਿਮਾਂਡ ਇਹਨਾਂ ਨੇ ਦੱਸੀ ਆ 22 ਲੱਖ ਰੁਪਈਆ। ਬਾਕੀ ਕਹਿੰਦੇ ਨੇ ਮੌਕੇ ਤੇ ਰੇਟ ਕੀਤਾ ਜਾਊਗਾ, 22 ਲੱਖ ਦੇ ਵਿੱਚੋਂ ਘਾਟਾ ਵਾਧਾ ਕੀਤਾ ਜਾਊਗਾ। ਤੇ ਮਾਲਕ ਕਹਿੰਦੇ ਨੇ ਵੀ ਮਜਬੂਰੀ ਪੈ ਗਈ ਤਾਂ ਕਰਕੇ ਬਸ ਇਹ ਕੋਠੀ ਹੈ ਜਿਹੜੀ ਅਸੀਂ ਸੇਲ ਕਰਨੀ ਹੈ। ਜੇ ਆਪਾਂ ਇਸ ਕੋਠੀ ਦੀ ਗੱਲ ਕਰੀਏ ਤਾਂ ਤਹਿਸੀਲ ਜਿਹੜੀ ਮਾਲਕ ਨੂੰ ਲੱਗਦੀ ਹੈ, ਮਾਲਕ ਦੇ ਪਿੰਡ ਨੂੰ ਲੱਗਦੀ ਹੈ ਸੀ, ਤਪਾ ਲੱਗਦੀ ਹੈ, ਤਪਾ ਤਹਿਸੀਲ ਹੈ, ਡਿਸਟ੍ਰਿਕਟ ਬਰਨਾਲਾ ਜੀ। ਤੇ ਬਰਨਾਲੇ ਡਿਸਟ੍ਰਿਕਟ 'ਚ ਤਪਾ ਤਹਿਸੀਲ ਤੇ ਲਾਗੇ ਪਿੰਡ ਹੈ ਜੀ, ਤੁਸੀਂ ਜਾ ਕੇ ਦੇਖ ਸਕਦੇ ਹੋ। ਪਿੰਡ ਦੇ ਵਿੱਚ ਇਹ ਕੋਠੀ ਤੁਹਾਨੂੰ ਮਿਲ ਜਾਊਗੀ। ਢਿਲਾਵਾਂ ਮਾਲਕ ਦਾ ਏਰੀਆ ਗਾ ਤੇ ਤੁਸੀਂ ਜਾ ਕੇ ਦੇਖ ਸਕਦੇ ਹੋ। ਢਿਲਾਵਾਂ ਇਹਨਾਂ ਦਾ ਪਿੰਡ ਹੈ, ਖਾਸ ਢਿਲਾਵਾਂ ਪਿੰਡ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। 22 ਲੱਖ ਰੁਪਇਆ ਡਿਮਾਂਡ। ਤੇ ਬਾਕੀ ਜਗ੍ਹਾ ਤੁਹਾਨੂੰ ਮੈਂ ਪਹਿਲਾਂ ਦੱਸ ਹੀ ਦਿੱਤੀ ਸੀਗੀ, 5.25 ਵਿਸਵੇ ਮਾਲਕ ਨੇ ਜਗ੍ਹਾ ਦੱਸੀ ਹੈ ਜੀ। ਤੇ ਮਾਲਕ ਜਿਹੜੇ ਆਪ ਨੇ ਇਸ ਕੋਠੀ ਦੇ, ਉਹਨਾਂ ਦਾ ਮੋਬਾਈਲ ਨੰਬਰ 99684 80702, 99684 80702 ਇਹ ਮਾਲਕ ਦਾ ਨੰਬਰ ਹੈ ਜੀ। ਕੋਈ ਵੀ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ, ਕੁਝ ਵੀ ਤੁਸੀਂ ਮਾਲਕ ਤੋਂ ਪੁੱਛਣਾ ਚਾਹੁੰਦੇ ਹੋ ਜੀ ਤਾਂ ਮਾਲਕ ਨਾਲ ਗੱਲ ਕਰ ਸਕਦੇ ਹੋ। ਬਾਕੀ ਮਾਲਕ ਕਹਿੰਦੇ ਨੇ ਜਿਹੜੀ ਇਹ ਜਗ੍ਹਾ ਇਹ ਰਜਿਸਟਰੀ ਵਾਲੀ ਹੈ ਜੀ, ਪੱਕੀ ਰਜਿਸਟਰੀ ਹੈ, ਇੰਤਕਾਲ ਵਗੈਰਾ ਸਾਰਾ ਕੁਝ ਇਹਨਾਂ ਦੇ ਨਾਮ ਤੇ ਹੈਗਾ ਜੀ। ਬਾਕੀ ਤੁਸੀਂ ਜਾਓਗੇ ਨਾਲੇ ਤਾਂ ਕਾਗਜ਼ ਚੈੱਕ ਕਰ ਲਿਓ ਜੀ। ਜਦੋਂ ਸਾਰਾ ਕੁਝ ਤੁਸੀਂ ਦੇਖ ਲਿਆ, ਸਾਰਾ ਕੁਝ ਕਨਫਰਮ ਹੋ ਗਿਆ ਤੁਹਾਨੂੰ, ਉਹ ਤੋਂ ਬਾਅਦ ਮਾਲਕ ਨਾਲ ਬਹਿ ਕੇ ਰੇਟ ਦੀ ਗੱਲ ਕਰ ਲਿਓ ਜੀ। ਬਾਕੀ ਹੁਣ ਮੈਨੂੰ ਕਮੈਂਟ ਕਰਕੇ ਦੱਸੋ ਤੁਹਾਨੂੰ ਵੀਡੀਓ ਇਹ ਕਿਵੇਂ ਦੀ ਲੱਗ ਰਹੀ ਹੈ ਜੀ, ਤੇ ਜਿਹੜੀ ਕੋਠੀ ਆਪਾਂ ਤੁਹਾਨੂੰ ਇਹ ਦਿਖਾਈ ਹੈ ਜੀ ਕਿਵੇਂ ਦੀ ਲੱਗੀ। ਜੇ ਕੋਠੀ ਤੁਹਾਨੂੰ ਪਸੰਦ ਆਈ ਹੈ, ਵਧੀਆ ਲੱਗੀ ਹੈ, ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਵੱਧ ਤੋਂ ਵੱਧ ਲਾਈਕ ਕਰਦੇ ਰਿਹਾ ਕਰੋ, ਸ਼ੇਅਰ ਕਰ ਦਿਓ ਜਿੰਨੇ ਤੁਸੀਂ ਦੇਖ ਰਹੇ ਹੋ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ, ਜੇ ਤੁਸੀਂ ਆਪਣੀ ਹਰ ਰੋਜ਼ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ ਤਾਂ ਥੱਲੇ ਤੁਹਾਨੂੰ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦੇਖਣ ਨੂੰ ਮਿਲ ਗਿਆ ਹੋਊਗਾ ਜੀ, ਤੇ ਉਹ ਜਿਹੜਾ Subscribe ਦਾ ਬਟਨ ਹੈ ਉਹਨੂੰ ਜ਼ਰੂਰ ਦੱਬ ਦਿਓ ਹਰ ਰੋਜ਼ ਆਪਣੀ ਨਵੀਂ ਵੀਡੀਓ ਦੇਖਣ ਵਾਸਤੇ। ਤੇ ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ, ਘਰ ਕੋਠੀ ਮਕਾਨ ਆਪਾਂ ਡੇਲੀ ਲੈ ਕੇ ਆਉਂਦੇ ਹਾਂ। ਬਾਕੀ ਵੀਡੀਓ ਵਧੀਆ ਲੱਗੀ ਹੈ Subscribe ਜ਼ਰੂਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਓ ਜੀ। ਤੁਹਾਡੇ ਕੋਲੇ ਵੀ ਘਰ ਕੋਠੀ ਮਕਾਨ ਹੈ ਜੀ, ਵੇਚਣਾ ਤੁਸੀਂ ਚਾਹੁੰਦੇ ਹੋ ਤਾਂ ਆਪਣਾ WhatsApp number ਤੁਹਾਨੂੰ ਸਕਰੀਨ ਤੇ ਮਿਲ ਗਿਆ ਹੋਊਗਾ, ਪੂਰੀ ਵੀਡੀਓ 'ਚ ਉੱਤੇ ਵਾਰ-ਵਾਰ ਚੱਲਦਾ ਰਹਿੰਦਾ 73 800 ਪੂਰਾ 26173।
ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਆਪਣਾ ਕੁਝ ਨਹੀਂ ਹੁੰਦਾ ਜੀ। ਜਿੰਨਾ ਆਪਾਂ ਕੰਮ ਕਰਦੇ ਹਾਂ ਸਾਰਾ ਫਰੀ 'ਚ ਹੀ ਕਰਦੇ ਹਾਂ ਜੀ। ਕਿਸੇ ਨੇ ਐਡ ਕਰਵਾਉਣੀ ਹੈ ਭੇਜੋ, ਐਡ ਆਪਾਂ ਤੁਹਾਡੀ ਛੇਤੀ ਤੋਂ ਛੇਤੀ ਲਾ ਦਿੰਦੇ ਹਾਂ ਜੀ। ਬਾਕੀ ਵੀਡੀਓ ਵਧੀਆ ਲੱਗੀ ਹੈ ਜਰੂਰ ਦੱਸਿਓ ਜੀ, ਅਗਲੀ ਵੀਡੀਓ ਵਾਸਤੇ ਕਮੈਂਟ ਲਾਜ਼ਮੀ ਕਰ ਦਿਓ। ਤੇ ਆਪਾਂ ਹੁਣ ਗੱਲ ਕਰਾਂਗੇ ਜਿਹੜਾ ਆਪਾਂ ਸਸਤਾ ਘਰ ਲੈ ਕੇ ਪਹੁੰਚੇ ਹਾਂ ਜੀ, ਉਹਦੀ ਗੱਲਬਾਤ ਕਰਦੇ ਹਾਂ ਜੀ। ਤੇ ਡਿਮਾਂਡ ਤੋਂ ਲੈ ਕੇ ਘਰ ਕਿਵੇਂ ਦਾ ਬਣਿਆ ਹੋਇਆ ਸੀ, ਹਰ ਇੱਕ ਚੀਜ਼ ਤੁਹਾਨੂੰ ਮੈਂ ਵੀਡੀਓ 'ਚ ਦਿਖਾਉਣਾ ਸੀ ਤੇ ਗੱਲਬਾਤ ਆਪਾਂ ਸਾਰੀ ਕਰਦੇ ਹਾਂ। ਪਹਿਲਾਂ ਇੱਕ ਵਾਰੀ ਵੀਡੀਓ ਚੈੱਕ ਕਰੋ ਤੁਸੀਂ। ਜੇ ਆਪਾਂ ਗਲੀ ਦੀ ਗੱਲ ਕਰੀਏ ਜੀ ਤਾਂ ਗਲੀ 12 ਫੁੱਟ ਦੀ ਇਹਨਾਂ ਨੂੰ ਲੱਗਦੀ ਆ। ਵਧੀਆ ਘਰ ਬਣਿਆ ਹੋਇਆ ਸੀ, 2.5 ਮਰਲੇ ਜਗ੍ਹਾ ਆਪਾਂ ਨੂੰ ਟੋਟਲ ਮਿਲ ਚੁੱਕੀ, ਰਜਿਸਟਰੀ ਵਾਲੀ ਇਹ ਜਗ੍ਹਾ ਹੈ। ਤੇ 6 ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ, 6 ਲੱਖ ਦੇ ਵਿੱਚੋਂ ਘਾਟਾ ਵਾਧਾ ਕੀਤਾ ਜਾਊਗਾ। ਇਹਨਾਂ ਨੂੰ ਏਰੀਆ ਲੱਗਦਾ ਜੀ ਮੋਗਾ, ਖਾਸ ਮੋਗੇ ਦੇ ਵਿੱਚ ਇਹ ਆਪਾਂ ਨੂੰ ਮਕਾਨ ਮਿਲੂਗਾ। ਤੇ ਧਰਮਪਾਲ ਦੀ ਚੱਕੀ ਇਹਨਾਂ ਨੂੰ ਲੱਗਦੀ ਹੈ, ਮਸ਼ਹੂਰ ਹੈ ਜੀ ਉੱਥੇ ਮੋਗੇ 'ਚ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਜਾ ਕੇ ਦੇਖ ਸਕਦੇ ਹੋ। ਤੇ ਓਨਰ ਦਾ ਮੋਬਾਈਲ ਨੰਬਰ ਸਕਰੀਨ ਤੇ ਹੈ ਜੀ। ਜੇ ਤੁਸੀਂ ਗੱਲ ਕਰਨੀ ਹੈ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਤਾਂ ਮਾਲਕ ਨਾਲ 77104 63477, 77104 63477 ਇਹ ਮਾਲਕ ਦਾ ਨੰਬਰ ਹੈ। ਇਸ ਨੰਬਰ ਤੇ ਤੁਸੀਂ ਮਾਲਕ ਨਾਲ ਕੋਈ ਵੀ ਗੱਲ ਚਾਹੇ ਤੁਸੀਂ ਕਰਨੀ, ਕਿਸੇ ਵੀ ਤਰ੍ਹਾਂ ਦੀ ਗੱਲ ਤੁਸੀਂ ਕਰ ਸਕਦੇ ਹੋ ਜੀ। ਬਾਕੀ ਹੁਣ ਮੈਨੂੰ ਦੱਸੋ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਦੋਵੇਂ ਵੀਡੀਓ ਤੁਹਾਨੂੰ ਮੈਂ ਦਿਖਾਈ ਦਿੱਤੀਆਂ ਜੀ। ਪਿੱਛੇ ਇੱਕ ਤੁਸੀਂ ਕੋਠੀ ਦੇਖੀ ਸੀਗੀ, ਉਹਦੀ ਵੀ ਵੀਡੀਓ ਦੇਖ ਲਈ, ਉਹਨਾਂ ਦਾ ਮੋਬਾਈਲ ਨੰਬਰ ਵੀ ਤੁਹਾਨੂੰ ਦੇਤਾ ਤੇ ਇਹ ਘਰ ਵੀ ਤੁਸੀਂ ਦੇਖ ਲਿਆ ਸੀ, ਇਹਨਾਂ ਦਾ ਮੋਬਾਈਲ ਨੰਬਰ ਤੇ ਪੂਰੀ ਜਾਣਕਾਰੀ ਤੁਹਾਨੂੰ ਮਿਲ ਗਈ। ਜਿਹੜਾ ਘਰ ਖਰੀਦਣਾ ਉਹਨਾਂ ਦੇ ਮਾਲਕ ਨਾਲ ਹੀ ਸਹੀ ਗੱਲ ਕਰਿਓ ਜੀ, ਸਹੀ ਨੰਬਰ ਤੇ। ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਹੁਣ ਦਿਓ ਜੀ ਮੈਨੂੰ ਇਜਾਜ਼ਤ, ਜਲਦੀ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।